ਵਿਵਾਦਨ ਵਾਲੇ ਨੇ ਉਹ ਜ਼ਿੰਮੇਵਾਰ ਹੈ ਕਿਉਂਕਿ ਉਹਨਾਂ ਨੇ ਬਹੁਤ ਹੀ ਘਟਿਆ ਜਿਹੜੇ ਗੁਰਦਵਾਰਾ ਕੀਤੇ ਹੋਏ ਸੀ ਰਸਤੇ ਦੇ ਵਿੱਚ ਟ੍ਰੈਫਿਕ ਦਾ ਜਾਮ ਲੋਕੀ ਆਉਂਦੇ ਨੇ ਦਸਤੇਜੋ ਨਾਲੇ ਕਰਨ ਵਾਸਤੇ ਤਿੰਨ ਹਿੰਦਸ ਸਿੰਘ ਫੌਜਾਂ ਨੂੰ ਲੇਕ ਤਲੀਆਂ ਆੜਾਤਿਆਂ ਕੋਈ ਮੈਂ ਬੇਨਤੀ ਕਰਦਾ ਇਹਦਾ ਜਿਹੜਾ ਮਿਤੀ ਬਣਾ ਜਿਹਦਾ ਪਹਿਲਾ ਹਿੰਦਸ ਸਿੰਘ ਫੌਜਾਂ ਦੇ ਨਾਲ ਜਾਂ ਕੋਈ ਅੱਗੇ ਕਦੇ ਹੋਣੀ ਤਿੰਰਤ ਨੇ ਆਉਂਦੀ ਪਿਛਲੇ ਸਾਲ ਤੇ ਐਤਨੀ ਜਿਹੜੀ ਇਹ ਦਿੱਕਤ ਆ ਰਹੀ ਹੈ ਸੋ ਇਹ ਬੇਨਤੀ ਹਰ ਤਰ੍ਹਾਂ ਦੇ ਇਹ ਹਮਲਾ ਕਰਦੀ ਹਮਲਾ ਐ ਨਹੀਂ ਹੁੰਦਾ ਤੁਹਾਡੀ ਜ਼ਿੰਮੇਵਾਰੀ ਬੰਦੀ ਆ ਕੋਈ ਵੀ ਨੁਕਸਾਨ ਹੁੰਦਾ ਕਿਸੇ ਦਾ ਕੋਈ ਵੀ ਗਲਵਾਤ ਹੁੰਦੀ ਆ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਨਾਲ ਦਿੱਤੇ ਅੱਜ ਜਿਹੜੇ ਆਪਾਂ ਆ ਕੋਰਸਵਾਲੀ ਦੇ ਆਪ ਜਿੰਨੇ ਦੇਖ ਰਿਹਾ ਇਹ ਪ੍ਰਾਤਨ ਮਨਿਆਦਾ ਗੁੰਦੀਆਂ ਲਾਟੀਆਂ ਫੌਜਾਂ ਦੀ ਜਿੱਥੇ ਸਾਰੇ ਤਰ੍ਹਾਂ ਦੇ ਕੌਮਖਾਂ ਦੇ ਜਾਂ ਚੈਰਟੀ ਸੰਗਠਨਾਂ ਦੇ ਲਗਾਤੀ ਸੰਗ ਕੋਰਸਵਾਲ ਫੌਜਾਂ ਤੇ ਕੋਈ ਵੀ ਉੱਠ ਕੇ ਇੱਕ ਅਦਾ ਕੋਈ ਜੋਤ ਇਹੋ ਜੀ ਨਾ ਕਰੇ ਆ ਤੇ ਜਿਹੜਾ ਸਾਡੇ ਮਾਹੌਲ ਨੂੰ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰੇ ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਸਾਨੂੰ ਸਰੇ ਤੇ ਜਿੰਦੀ ਪੀਐਸਪੀ ਸਾਹਿਬ ਇਹ ਤੁਹਾਡਾ ਕਰਨਾ ਕਿਵੇਂ ਤੁਸੀਂ ਆਪ ਦੇ ਉਹ ਪ੍ਰਬੰਧ ਕਰ ਲੈਣਾ ਪਰ ਜਿੱਥੇ ਤੁਸੀਂ ਪ੍ਰਬੰਧ ਕਰਦਗੇ ਉੱਥੇ ਤੁਸੀਂ ਕੰਮ ਲੈਂਦੇ ਹੋ ਜਿੱਥੇ ਆਹ ਟ੍ਰੈਫਿਕ ਦਾ ਇੰਨਾ ਮਾੜਾ ਹਾਲ ਦੋ ਘੰਟੇ ਲੇਕ ਲੇਕ ਕੋ ਗੁਰੂ ਦੀਆਂ ਜਿੱਥੇ ਗੋਸਤ ਸਨਦਾ ਨੇ ਆਪਣੇ ਕੋਈ ਮਨੀਆਂ ਇਹ ਜਿਹੜੇ ਗੋਸਤ ਵਾਲੀ ਦੇ ਜੰਮੀ ਵਾਲਾਸਤੇ ਕੀ ਗਿਆਨਾ ਹੁੰਦਾ ਉੱਥੇ ਆਪਾਂ ਜਿਹੜੇ ਆ ਆ ਕਿੰਨੇ ਸਾਡੇ ਅਕਰੇ ਕਿੰਨੇ ਇੰਨੇ ਕਈ ਕਦੇ ਵੀ ਆ ਗੋਸਤ ਤੁਹਾਡਾ ਜਿਹੜੀਆਂ ਨੇ ਜੰਮ ਨੂੰ ਖਤਮ ਪਹਾਰ ਰਹੇ ਨੇ ਜਿੰਨੀਆਂ ਛੁੱਟਾਂ ਵੱਧ ਨਹੀਂ ਆਣੇ ਤੇ ਜਿਹੜੇ ਮਾੜੇ ਪ੍ਰਬੰਧਾਂ ਦੀ ਨਿਸ਼ਾਨੀ ਹੈ ਜਿੱਕੇ ਸਰਦਾਰ ਜਾਗਦੀ ਹੋਵੇ ਜੀ ਉਹਨੂੰ ਛੋਟਨਾ ਛਾਇਦਾ ਪਰਲੇ ਪਾਸੇ ਨਹੀਂ ਕਿਉਂਕਿ चाहिए खुला स्टेडियम बनना चाहिए हो इधर उधर पैसे खर्ची करते हैं ਆ ਜਿਸ ਵਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੱਥ ਤੇ ਮਾਰੀ ਜੀ ਆਪ ਅਗਵਾਈ ਖਾਲਸੇ ਦੀ ਕਰਦੇ ਨੇ ਹੋਲਾ ਮਹੱਲਾ ਜਿੱਥੇ ਲੈਕਚਰ ਫੋਜਾ ਇਹ ਕੰਨੀਆਂ ਨਹਿੰਸੇ ਦੇ ਫੋਜਾ ਹੀ ਨਹੀਂ ਸਮੁੱਚੇ ਖਾਲਸਾ ਪੱਥ ਜਿਹੜਾ ਜਿਹੜੇ ਇੱਥੇ ਪਹੁੰਚਦੇ ਨੇ ਇਹ ਖਾਲਸਾ ਹੀ ਜਾਹ ਜਲਾਲ ਦੇਖਦਿਆਂ ਨੇ ਦੇਸ਼ ਦੇ ਇੱਕ ਤੋਂ ਚਰਤਾ ਸੋ ਪੰਜਾਬ ਸਰਕਾਰ ਤੋਂ ਆਪਾਂ ਦੇਖਦੇ ਆ ਕਿੱਡੇ ਕਿੱਡੇ ਵੱਡੇ ਜੋੜ ਮੇਲੇ ਕੋਈ ਗਈ ਜਾਂਦੇ ਆ ਫੜਕਾ ਕਿੰਨੇ ਆ ਦੇ ਲੱਗਿਆ ਹੋ ਪੂਰਾ ਐਂਬੂਲੈਂਸ ਕੁਮਾਇ ਜੰਤਨਾ ਕੋ ਪਹਿਲਾ ਪ੍ਰਵੰਲ ਸਹੀ ਕਰ ਨਹੀਂ ਸਕਦੇ 100 ਗੁਰਸਖ ਸੰਸਾ ਨੂੰ ਬੇਨਤੀ ਹੈ ਆ ਗੁਰਸਖ ਸੰਸਾ ਦੀ ਜਿਹੜੀਆਂ ਅੱਗੇ ਲਾਈਨ ਬੁਲਾ ਕੇ ਖੜ ਜਾਂਦੀਆਂ ਇਹਨਾਂ ਨੂੰ ਬੇਨਤੀ ਹੈ ਕੋ ਥੋੜਾ ਜਿਹਾ ਪਿੱਛੇ ਹੋ ਜਓ ਇਹ ਘੋੜੇ ਨੇ ਘੋੜਿਆਂ ਨੇ ਸਿੱਧੇ ਪੱਛਾ